ਮੈਂ ਘਰੋਂ ਬਾਹਰ ਨਿਕਲਿਆ ਤੇ ਮੈਂ ਰਸਤੇ ਵਿੱਚ ਜਾ ਰਿਹਾ ਸੀ ਮੈਂ, ਤੇ ਰਸਤੇ ਵਿੱਚ ਮੈਂ ਬਾਈ ਜੀ ਨੂੰ ਮੈਂ ਦੇਖਿਆ ਤੇ ਬਾਈ ਜੀ ਨਾ ਜਮਾਟੋ ਦਾ ਕੰਮ ਕਰਦੇ ਹੈਗੇ ਨੇ ਤੇ ਉਹਨਾਂ ਦੀ ਮੈਂ ਐਕਟਿਵਾ ਨੂੰ ਦੇਖਿਆ ਤੇ ਉਹ ਐਕਟਿਵਾ ਮੋੜ ਰਹੇ ਸੀ ਤੇ ਉਹਨਾਂ ਨੂੰ ਐਕਟਿਵਾ ਨੂੰ ਦੇਖ ਕੇ ਮੇਰਾ ਨਾ ਥੋੜਾ ਮਨ ਜਿਹਾ ਭਰ ਗਿਆ ਮੇਰਾ। ਮੈਂ ਉਹਨਾਂ ਨੂੰ ਰੋਕ ਲਿਆ। ਰੋਕਣ ਤੋਂ ਬਾਅਦ ਮੈਂ ਬਾਈ ਜੀ ਨੂੰ ਪੁੱਛਿਆ, ਬਾਈ ਜੀ ਤੁਸੀਂ ਕੀ ਕੰਮ ਕਰਦੇ ਹੋ? ਉਹਨਾਂ ਨੇ ਤਾਂ ਕਹਿ ਤਾ ਜ਼ੋਮੈਟੋ ਦਾ, ਮੈਂ ਵੀ ਦੇਖ ਲਿਆ ਜ਼ੋਮੈਟੋ ਪਿੱਛੇ ਬੈਗ ਟੰਗਿਆ ਹੋਇਆ ਸੀ। ਪਰ ਕਿਤੇ ਨਾ ਕਿਤੇ ਜਾ ਕੇ ਮੈਂ ਜਦੋਂ ਉਹਨਾਂ ਦੇ ਲੱਤਾਂ ਵੱਲ ਮੇਰਾ ਧਿਆਨ ਗਿਆ, ਮੇਰਾ ਮਨ ਜਿਹਾ ਥੋੜਾ ਜਿਹਾ ਹੌਲਾ ਜਿਹਾ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਆਂ, ਅੱਜ ਮੈਂ ਘਰੋਂ ਨਿਕਲਿਆ। ਅੱਜ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਕਹਾਂਗਾ, ਜੈ ਭੋਲੇਨਾਥ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ। ਔਰ ਅੱਜ ਐਡਾ ਵੱਡਾ ਦਿਨ ਹੈ ਸ਼ੰਕਰ ਭੋਲੇਨਾਥ ਦਾ। ਤੇ ਮੈਂ ਘਰੋਂ ਬਾਹਰ ਨਿਕਲਿਆ ਤੇ ਮੈਂ ਰਸਤੇ ਵਿੱਚ ਜਾ ਰਿਹਾ ਸੀ ਮੈਂ, ਤੇ ਰਸਤੇ ਵਿੱਚ ਮੈਂ ਬਾਈ ਜੀ ਨੂੰ ਮੈਂ ਦੇਖਿਆ ਤੇ ਬਾਈ ਜੀ ਨਾ ਜਮਾਟੋ ਦਾ ਕੰਮ ਕਰਦੇ ਹੈਗੇ ਨੇ ਤੇ ਉਹਨਾਂ ਦੀ ਮੈਂ ਐਕਟਿਵਾ ਨੂੰ ਦੇਖਿਆ ਤੇ ਉਹ ਐਕਟਿਵਾ ਮੋੜ ਰਹੇ ਸੀ ਤੇ ਉਹਨਾਂ ਨੂੰ ਐਕਟਿਵਾ ਨੂੰ ਦੇਖ ਕੇ ਮੇਰਾ ਨਾ ਥੋੜਾ ਮਨ ਜਿਹਾ ਭਰ ਗਿਆ ਮੇਰਾ। ਮੈਂ ਉਹਨਾਂ ਨੂੰ ਰੋਕ ਲਿਆ। ਰੋਕਣ ਤੋਂ ਬਾਅਦ ਮੈਂ ਬਾਈ ਜੀ ਨੂੰ ਪੁੱਛਿਆ, ਬਾਈ ਜੀ ਤੁਸੀਂ ਕੀ ਕੰਮ ਕਰਦੇ ਹੋ? ਉਹਨਾਂ ਨੇ ਤਾਂ ਕਹਿ ਤਾ ਜ਼ੋਮੈਟੋ ਦਾ, ਮੈਂ ਵੀ ਦੇਖ ਲਿਆ ਜ਼ੋਮੈਟੋ ਪਿੱਛੇ ਬੈਗ ਟੰਗਿਆ ਹੋਇਆ ਸੀ। ਪਰ ਕਿਤੇ ਨਾ ਕਿਤੇ ਜਾ ਕੇ ਮੈਂ ਜਦੋਂ ਉਹਨਾਂ ਦੇ ਲੱਤਾਂ ਵੱਲ ਮੇਰਾ ਧਿਆਨ ਗਿਆ, ਮੇਰਾ ਮਨ ਜਿਹਾ ਥੋੜਾ ਜਿਹਾ ਹੌਲਾ ਜਿਹਾ ਹੋ ਗਿਆ। ਮੈਂ ਬਾਈ ਜੀ ਨੂੰ ਰੋਕਿਆ, ਰੋਕ ਕੇ ਮੈਂ ਬਾਈ ਜੀ ਨਾਲ ਗੱਲ ਕੀਤੀ। ਮੈਂ ਕਿਹਾ, ਬਾਈ ਜੀ ਤੁਸੀਂ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਹੋ? ਤੇ ਮੈਂ 2 ਮਿੰਟ ਉਹਨਾਂ ਨਾਲ ਗੱਲਬਾਤ ਕਰਨ ਲੱਗ ਗਿਆ। ਮੈਂ ਕਿਹਾ ਚਲੋ ਇੱਕ ਇਸ ਗੱਲ ਦੇ ਉੱਤੇ ਆਪਾਂ ਇੱਕ ਕੰਮ ਕਰ ਲਈਏ ਬਾਈ ਜੀ ਨਾਲ ਤੇ ਗੱਲਬਾਤ ਕਰਕੇ ਦੇਖਦੇ ਹਾਂ। ਤੇ ਮੈਂ ਉਸ ਬਾਈ ਜੀ ਨਾਲ ਤੁਹਾਡੀ ਮੈਂ ਗੱਲ ਕਰਾਉਣ ਲੱਗਾ ਜਿਹੜਾ ਕਿ ਜਮਾਟੋ ਦਾ ਕੰਮ ਕਰਦੇ ਆ ਰਹੇ ਨੇ। ਉਹਨਾਂ ਨੂੰ ਇਹ ਵੀ ਪੁੱਛਦੇ ਆ ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ ਤੇ ਤੁਹਾਡਾ ਇਹੀ ਕੰਮ ਹੈ ਸ਼ੁਰੂ ਤੋਂ ਕੀ ਉਹ ਲੱਤਾਂ ਦਾ ਜਿਹੜਾ ਕੰਮ ਹੈ, ਇਹ ਲੱਤਾਂ ਕਿਵੇਂ ਹੋਈਆਂ ਤੁਹਾਡੀਆਂ, ਜਿਹੜੀ ਤੁਸੀਂ ਅੱਜ ਤੁਹਾਨੂੰ ਸਕੂਟਰੀ ਚਲਾਉਣੀ ਪੈ ਗਈ, ਜਾਂ ਸ਼ੁਰੂ ਤੋਂ ਹੈਗੇ ਆ ਜਾਂ ਕਿਸ ਤਰ੍ਹਾਂ ਹੋਇਆ? ਤੇ ਗੱਲਬਾਤ ਕਰਦੇ ਆ। ਬਾਈ ਜੀ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੈਨੂੰ ਬਾਈ ਜੀ ਦੇਖ ਕੇ ਨਾ ਤੁਹਾਡਾ ਦੇਖ ਕੇ ਮੇਰਾ ਮਨ ਜਿਹਾ ਮੇਰਾ ਹੌਲਾ ਜਿਹਾ ਹੋ ਗਿਆ। ਮੈਂ ਤੁਹਾਨੂੰ ਤਦੀ ਗੱਡੀ, ਤੁਸੀਂ ਇਹ ਕੰਮ ਤੇ ਤਾਂ ਨਹੀਂ ਜਾ ਰਹੇ ਸੀ ਤੁਸੀਂ ਬਾਈ ਜੀ?
ਹਾਂਜੀ, ਜ਼ੋਮੈਟੋ ਤੇ
ਕੰਮ ਤੇ ਜਾ ਰਹੇ ਸੀ। ਮੈਂ ਸਿਰਫ ਤੁਹਾਡੇ ਕੋਲ 2-4 ਮਿੰਟ ਲਾਉਂਗਾ ਤੁਹਾਡੇ ਕੋਲ। ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ। ਤੇ ਬਾਈ ਜੀ ਤੁਸੀਂ ਜਮਾਟੋ ਦਾ ਕੰਮ ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ?
ਮੈਨੂੰ ਸਾਲ ਹੋ ਗਿਆ, ਸਾਲ ਡੇਢ ਸਾਲ।
ਸਾਲ ਹੋ ਗਿਆ।
ਹਾਂਜੀ।
ਤੇ ਮੈਂ ਮਾਈਂਡ ਨਾ ਕਰਿਓ ਮੇਰੀ ਗੱਲ ਦਾ, ਪਰਮਾਤਮਾ ਇਦਾਂ ਦਾ ਕਿਸੇ ਨੂੰ ਨਾ ਦਵੇ, ਪਰਮਾਤਮਾ ਸਭ ਦੀਆਂ ਵੱਡੀਆਂ ਉਮਰਾਂ ਕਰੇ। ਤੇ ਬਾਈ ਜੀ, ਆਹ ਤੁਹਾਨੂੰ ਤੁਹਾਡੀ ਜਿਸ ਹਿਸਾਬ ਨਾਲ ਲੱਤਾਂ ਹੈਗੀਆਂ ਤੁਹਾਡੀਆਂ ਨਹੀਂ ਹੈਗੀਆਂ ਜਾਂ ਇੱਦਾਂ ਅਪਾਹਜ ਤੁਸੀਂ ਹੈਗੇ ਹੋ, ਤੇ ਤੁਸੀਂ ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਹੋ?
ਮੈਨੂੰ ਸਾਲ ਇੱਕ ਹੋ ਗਿਆ। ਪਹਿਲਾਂ ਮੈਂ ਸਵੀਗੀ ਵਿੱਚ ਕੰਮ ਕਰਦਾ ਸੀਗਾ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਜੋਮੈਟੋ ਜੁਆਇਨ ਕੀਤਾ, ਕਿਉਂਕਿ ਸਵੀਗੀ ਵਿੱਚ ਕੋਈ ਬੈਨੀਫਿਟ ਨਹੀਂ ਮਿਲਿਆ।
ਹਾਂ।
ਤੇ ਉਸ ਤੋਂ ਬਾਅਦ ਫਿਰ ਮੈਂ ਜੋਮੈਟੋ ਜੁਆਇਨ ਕੀਤਾ।
ਹਾਂ।
ਹਾਂਜੀ, ਇਸ ਕਰਕੇ ਜੋਮੈਟੋ 'ਚ।
ਤੇ ਤੁਸੀਂ ਘਰ ਦੇ ਕਿੰਨੇ ਮੈਂਬਰ ਹੈਗੇ ਤੁਸੀਂ?
ਘਰ ਦੇ ਮੈਂ, ਮੇਰੀ ਵਾਈਫ ਤੇ ਮੇਰੇ ਮਦਰ, ਤਿੰਨ।
ਮਦਰ ਤੇ ਬੱਚੇ ਵਗੈਰਾ ਕੋਈ?
ਬੱਚੇ ਨਹੀਂ, ਸਿੰਗਲ।
ਬੱਚੇ ਨਹੀਂ ਹੈਗੇ ਆ।
ਹੈ ਨਹੀਂ।
ਤੇ ਫਿਰ ਘਰ ਦੇ ਤੁਹਾਡੇ ਕੀ ਕਰਦੇ ਨੇ?
ਮੇਰੇ ਹਾਊਸ ਵਾਈਫ ਹੀ ਆ।
ਹਾਊਸ ਵਾਈਫ ਹੈ।
ਹਾਂ, ਹਾਂਜੀ।
ਤੇ ਕਿੰਨਾ ਕੁ ਇੱਥੋਂ ਕਮਾ ਲੈਂਦੇ ਹੋ ਤੁਸੀਂ?
ਚਲੋ ਗੁਜ਼ਾਰੇ ਜੋਗਾ ਜਿੰਨਾ ਵੀ ਮਹਾਰਾਜ, ਹਾਂਜੀ, ਜਿੰਨਾ ਦੇ ਦੇਵੇ ਗੁਜ਼ਾਰੇ ਜੋਗਾ ਹੋ ਜਾਂਦਾ।
ਵਾਹਿਗੁਰੂ ਜਿੰਨਾ ਦੇ ਦੇਵੇ। ਤੇ ਇਹ ਜਿਹੜੀਆਂ ਤੁਹਾਡੀਆਂ ਲੱਤਾਂ ਹੈਗੀਆਂ ਨੇ ਜਾਂ ਆਹ ਅਪਾਹਜ, ਕਿੰਨੀ ਦੇਰ ਤੋਂ ਹੈਗੀਆਂ ਇਸ ਤਰ੍ਹਾਂ?
ਇਹ ਮੈਂ ਪਹਿਲਾਂ ਠੀਕ ਸੀਗਾ ਬਚਪਨ, 5 ਕੁ ਸਾਲ ਤੋਂ ਬਾਅਦ ਹੈ ਨਾ ਬੁਖਾਰ ਚੜਿਆ, ਬੁਖਾਰ 'ਚ ਟੀਕੇ ਲਾਤੇ ਡਾਕਟਰ ਨੇ ਦੋ, ਤੇ ਉਹਦਾ ਹੀ ਉਸ ਤੋਂ ਬਾਅਦ ਸਾਈਡ ਇਫੈਕਟ ਕੋਈ ਪੈ ਗਿਆ ਤੇ ਮਾਤਾ ਜੀ।
ਅੱਛਾ। ਅੱਛਾ। ਤੇ ਤੁਸੀਂ, ਮੈਂ ਤੁਹਾਡੀ ਗੱਲ ਕੱਟਦਾ, ਤੁਸੀਂ ਰਹਿੰਦੇ ਕਿੱਥੇ, ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਰਹਿੰਦਾ ਜੀ ਸ਼ਾਸਤਰੀ ਨਗਰ, ਬਸਤੀ ਜੋਧੇਵਾਲ।
ਬਸਤੀ ਜੋਧੇਵਾਲ।
ਹਾਂਜੀ
ਅੱਛਾ, ਤੇ ਫਿਰ ਉਸ ਤੋਂ ਬਾਅਦ ਭਾਜੀ?
ਤੇ ਉਸ ਤੋਂ ਬਾਅਦ ਮਤਲਬ ਕਿ ਬੁਖਾਰ ਚੜ੍ਹਿਆ, ਉਹ 'ਚ ਟੀਕੇ ਲਾਤੇ, ਉਸ ਤੋਂ ਬਾਅਦ ਕੋਈ ਦੌਰਾ ਪੈ ਗਿਆ ਤੇ ਉਸ ਤੋਂ ਬਾਅਦ ਲੱਤਾਂ ਇੱਦਾਂ ਹੈਂਡੀਕੈਪ ਹੋ ਗਈਆਂ।
ਓਏ ਹੋਏ। ਉਹ ਦੇਖ ਸਕਦੇ ਹੋ ਬਾਈ ਜੀ ਦਾ ਕਹਿਣਾ ਕਿ ਮੈਂ ਇੱਕ 5 ਸਾਲ ਦਾ ਹੈਗਾ ਸੀ ਮੈਂ, ਤੇ 5 ਸਾਲ ਦੀ ਉਮਰ 'ਚ ਮੈਂ ਹਸਪੀਟਲ ਮੈਨੂੰ ਜਾਣਾ ਪੈ ਗਿਆ ਮੈਨੂੰ, ਤੇ ਡਾਕਟਰ ਨੇ ਗਲਤ ਟੀਕਾ ਲਾਤਾ ਉਹਦੇ ਨਾਲ ਉਸ ਤੋਂ। ਅੱਛਾ ਬਾਈ ਜੀ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਚਲੋ ਜਿੱਦਾਂ ਫਿਰ ਬਹੁਤ ਇਲਾਜ ਕਰਾਇਆ, ਵਿਸਾਖਾ ਪਟਨਾ ਗਏ, ਰਾਜਸਥਾਨ ਗਏ, ਤੇ ਪਰ ਕੋਈ ਗੱਲ ਨਹੀਂ ਬਣੀ।
ਹੂੰ ਹੂੰ
ਅਖੀਰ 'ਤੇ ਡਾਕਟਰ ਨੇ ਇਹ ਕਹਿ ਤਾ ਕਿ ਕੋਈ ਜੇ ਹੁਣ ਆਪਾਂ ਆਪਰੇਸ਼ਨ ਕਰਾਂਗੇ, ਇੱਕ ਤਾਂ ਲੱਤਾਂ ਕਾਫੀ ਹੁਣ ਪੱਕ ਗਈਆਂ, ਸਰੀਰ ਪੱਕ ਚੁੱਕਾ ਆ, ਜੇ ਹੁਣ ਆਪਾਂ ਕਰਾਂਗੇ ਕੋਈ ਸਾਈਡ ਇਫੈਕਟ ਪੈ ਸਕਦਾ ਆ।
ਹੂੰ ਹੂੰ ਹੂੰ
ਤੇ ਚਲੋ ਜਿੱਦਾਂ ਸਰੀਰ ਹੈ ਤੁਸੀਂ ਇੱਦਾਂ ਹੀ ਹੁਣ ਚਲਾਓ।
ਹੂੰ
ਤੇ ਚਲੋ ਆਪਾਂ ਵੀ ਕਿਹਾ ਮਹਾਰਾਜ ਦਾ ਜੋ ਹੁਕਮ ਆ ਉਹਦਾ ਹੀ ਕੋਈ ਇਸ਼ਾਰਾ ਹੁੰਦਾ ਆ।
ਹਾਂ ਬਿਲਕੁਲ ਬਿਲਕੁਲ ਜੀ।
ਚਲੋ ਉਸ ਤੋਂ ਬਾਅਦ ਫਿਰ ਚਲੋ ਮਹਾਰਾਜ ਦੇ ਕਿਰਪਾ ਨਾਲ ਚਲੋ ਪੜ੍ਹਾਈ ਲਿਖਾਈ ਕੀਤੀ ਤੇ ਅੱਜ ਚਲੋ ਇਸ ਮੁਕਾਮ 'ਤੇ ਆ।
ਹੂੰ। ਤੇ ਅੱਜ ਬਾਈ ਜੀ ਤੁਹਾਡੀ ਕਿੰਨੀ ਉਮਰ ਹੈ?
ਮੇਰੀ ਉਮਰ 31 ਸਾਲ।
31 ਸਾਲ ਦੀ, ਜਾਣੀ 5 ਸਾਲ ਦੀ ਉਮਰ ਤੋਂ ਤੁਹਾਨੂੰ ਇਹ ਇਸ ਤਰ੍ਹਾਂ ਗਲਤ ਇੰਜੈਕਸ਼ਨ ਲਗਾਤਾ ਡਾਕਟਰ ਨੇ।
ਹਾਂਜੀ।
ਤੇ ਤੁਸੀਂ ਸਟੱਡੀ ਵਗੈਰਾ ਕਿੰਨੀ ਕੀਤੀ ਹੈ?
ਸਟੱਡੀ ਮੈਂ 10th ਕੀਤੀ ਹੈ, ਕੰਪਿਊਟਰ ਬੇਸਿਕ ਕੋਰਸ ਕੀਤਾ ਹੈ ਨਾਲ।
ਅੱਛਾ, ਤੇ 10th ਕਰਨ ਤੋਂ ਬਾਅਦ ਫਿਰ ਤੁਸੀਂ ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਹਾਂਜੀ। ਉਸ ਤੋਂ ਬਾਅਦ ਮੈਂ ਕੀਰਤਨ ਸਿੱਖਿਆ, ਗੁਰੂ ਮਤਲਬ ਕਿ ਰਾਗ ਵਿੱਦਿਆ ਲਈ ਆ ਤੇ ਕੀਰਤਨ।
ਹੂੰ। ਅੱਛਾ, ਯਾਨੀ ਕਿ ਰਾਗ ਵਗੈਰਾ ਕਰ ਲੈਂਦੇ ਹੋ?
ਹਾਂਜੀ, ਰਾਗੀ ਸਿੰਘ, ਮੈਂ ਹੈਡ ਰਾਗੀ ਵੀ ਹਾਂ, ਕੀਰਤਨ ਕਰਦਾ, ਡਿਊਟੀ ਕਰਦਾ ਗੁਰੂ ਘਰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਅੱਛਾ ਅੱਛਾ, ਤੇ ਉਹਦਾ ਫਿਰ ਉਹਦਾ ਟਾਈਮ ਕਿਹੜਾ ਹੈਗਾ ਵਾ?
ਉਹਨਾਂ ਟਾਈਮ ਸਵੇਰ ਦਾ ਹੁੰਦਾ 7 ਤੋਂ 8 ਤੇ ਸ਼ਾਮ ਦਾ 7 ਤੋਂ 8। ਉਸ ਤੋਂ ਬਾਅਦ ਫਿਰ ਪਾਰਟ ਟਾਈਮ ਫਿਰ ਮੈਂ ਜੋਮੈਟੋ ਦਾ ਜੁਆਇਨ ਕੀਤਾ ਇਹ ਕੰਮ।
ਅੱਛਾ ਅੱਛਾ। ਤੇ ਫਿਰ ਜੋਮੈਟੋ ਦਾ ਕੀ ਟਾਈਮਿੰਗ ਹੈਗੀ ਹੈ ਫਿਰ?
ਜੋਮੈਟੋ ਤੋਂ ਮੈਂ ਪਾਰਟ ਟਾਈਮ ਹੀ ਕਰਦਾ, ਜਿੱਦਾਂ ਕਿ ਡਿਊਟੀ ਤੋਂ ਆ ਕੇ ਰੈਸਟ ਕਰ ਲਈ 10-11 ਵਜੇ ਤੱਕ, ਉਸ ਤੋਂ ਬਾਅਦ ਫਿਰ 11 ਵਜੇ ਤੋਂ ਲੈ ਕੇ।
ਤੇ ਫਿਰ ਇੰਨੇ ਕੁ ਜਿੰਨੀ ਕੁ ਤੁਹਾਡੀ ਹੈ ਆਪਣੀ ਕਮਾਈ ਹੈਗੀ ਹੈ, ਫਿਰ ਘਰ ਦਾ ਗੁਜ਼ਾਰਾ?
ਘਰ ਦਾ ਗੁਜ਼ਾਰਾ ਚਲੋ ਚੱਲੀ ਜਾਂਦਾ, ਬਾਕੀ ਦਾਲ ਫੁਲਕਾ ਚੱਲੀ ਜਾਂਦਾ, ਮਹਾਰਾਜ ਕਿਰਪਾ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਅੱਜ ਦੀ ਜਿਹੜੀ ਯੁਵਾ ਪੀੜ੍ਹੀ ਹੈਗੀ ਹੈ ਨਸ਼ੇ ਦੀ ਦਲਦਲ ਦੇ ਵਿੱਚ ਫਸੀ ਹੋਈ ਹੈ, ਤੇ ਤੁਸੀਂ ਇੰਨੀ ਮਿਹਨਤ ਕਰਕੇ ਵੀ ਤੁਹਾਡੇ ਲੱਤਾਂ ਵੀ ਨਹੀਂ ਹੈਗੀਆਂ, ਤੁਸੀਂ ਪਤਾ ਨਹੀਂ ਕਿੱਦਾਂ ਰਾਗੀ ਵੀ ਹੈਗੇ ਹੋ, ਤੁਸੀਂ ਰਾਗੀ ਤੋਂ ਬਾਅਦ ਤੁਸੀਂ ਜੋਮੈਟੋ ਦਾ ਵੀ ਕੰਮ ਕਰਦੇ ਹੋ।
ਹਾਂਜੀ, ਇਹ ਤਾਂ ਬਹੁਤ ਚਲੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ, ਇਹ ਗੁਰੂ ਮਹਾਰਾਜ ਨੇ ਚਲੋ ਮੇਰੇ 'ਤੇ ਮੈਨੂੰ ਇੰਨੀ ਸਿਹਤ ਬਖਸ਼ੀ ਹੈ। ਤੇ ਮੈਨੂੰ ਕਈ ਤਾਂ ਆਪਾਂ ਦੇਖਦੇ ਹਾਂ, ਮੈਂ ਖੁਦ ਦੇਖਦਾ, ਵਿਚਾਰੇ ਬੱਚੇ ਇੱਦਾਂ ਦੇ ਹੁੰਦੇ, ਦਿਮਾਗ ਤੋਂ ਪੈਦਲ ਹੁੰਦੇ ਆ ਕਿ ਬੋਲ ਨਹੀਂ ਸਕਦੇ, ਉਹ ਖੁਦ ਦੂਸਰੇ 'ਤੇ ਡਿਪੈਂਡ ਹੁੰਦੇ ਆ।
ਹਾਂ। ਹੂੰ
ਚਲੋ ਮਹਾਰਾਜ ਨੇ ਜਿੱਦਾਂ ਮੈਨੂੰ ਰੱਖਿਆ ਠੀਕ ਰੱਖਿਆ ਆ, ਤਾਂ ਕਿ ਮੈਂ ਆਪਣਾ ਮਹਾਰਾਜ ਨੇ ਇੰਨੇ ਬਸਰ ਜੋਗਾ ਆਪਣਾ ਗੁਜ਼ਾਰਾ ਤਾਂ ਕਰ ਸਕਦਾ ਆ, ਕਿਸੇ ਅੱਗੇ ਹੱਥ ਤਾਂ ਨਹੀਂ ਅੱਡਣਾ ਪੈਂਦਾ।
ਹੂੰ ਹੂੰ ਔਰ ਦੇਖ ਸਕਦੇ ਹੋ ਬਾਈ ਜੀ ਨੇ ਬੜੀ ਚੰਗੀ ਗੱਲ ਕੀਤੀ ਹੈ ਤੇ ਬਾਈ ਜੀ ਦਾ ਇਹ ਕਹਿਣਾ ਹੈਗਾ ਵਾ ਕਿ ਜਿਹੜੀ ਅੱਜ ਦੇ ਜਿਹੜੇ ਯੁਵਾ ਪੀੜ੍ਹੀ ਹੈ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਪਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਮੇਰੀ ਜਿੰਨੀ ਕੁ ਕਮਾਈ ਹੈਗੀ ਮੈਂ ਓਨੀ ਕੁ ਕਮਾਈ ਨੂੰ ਲੈ ਕੇ ਆਪਣਾ ਘਰ ਦਾ ਪਰਿਵਾਰ ਪਾਲਦਾ ਔਰ ਆਪਣੇ ਆਪ ਨੂੰ ਦੇਖ ਰੇਖ ਕਰਦਾ। ਤੇ ਬਾਈ ਜੀ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹੋਰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਦੀ ਯੁਵਾ ਪੀੜ੍ਹੀ ਨੂੰ ਜੋ ਨਸ਼ਿਆਂ ਦੇ ਦਲਦਲ ਵਿੱਚ ਜਾ ਰਹੀ ਹੈ ਅਤੇ ਆਪਣਾ ਸਰੀਰ ਨੂੰ ਖਤਮ ਕਰ ਰਹੀ ਆ, ਨਾ ਕਿ ਨਸ਼ਿਆਂ ਵੱਲ ਨਾ ਜਾਣ, ਸਗੋਂ ਆਪਣੀ ਬੋਡੀ ਨੂੰ ਬਣਾਉਣ, ਜਿੰਮ ਜਾਣ ਤਾਂ ਕਸਰਤ ਕਰਨ।
ਹੂੰ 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 ਹੂੰ
ਅਤੇ ਨਾਲੇ ਜਿਹੜੀ ਪੀੜ੍ਹੀ ਅੱਜ ਕੱਲ੍ਹ ਬਾਹਰ ਜਾ ਰਹੀ ਆ, ਬਾਹਰੋਂ ਹੁਣ ਵਾਪਸ ਡਿਪੋਰਟ ਕਰਦੇ ਆ, ਆਪਾਂ ਜਿੱਦਾਂ ਦੇਖਦੇ ਹਾਂ, ਉਸ ਪੀੜ੍ਹੀ ਨੂੰ ਚਾਹੀਦਾ ਕਿ ਆਪਾਂ ਇੱਥੇ ਰਹਿ ਕੇ ਆਪਾਂ ਕੋਈ ਨਾ ਕੋਈ ਕਿੱਤਾ ਖੋਲ੍ਹੀਏ, ਕੋਈ ਕੰਮ ਕਾਰ ਖੋਲ੍ਹ, ਕਿਉਂਕਿ ਆਪਾਂ ਵੀ ਕੰਮ ਕਾਰ ਕਰਦੇ ਹਾਂ, ਇੰਡੀਆ ਵਿੱਚ ਵੀ ਕੰਮ ਕੀਤਾ ਜਾ ਸਕਦਾ।
ਹੂੰ ਬਿਲਕੁਲ। ਹੂੰ ਹੂੰ
ਆਪਾਂ ਜ਼ਰੂਰੀ ਇੰਨਾ ਪੈਸਾ ਇਨਵੈਸਟ ਕਰਕੇ 20-25 ਲੱਖ ਰੁਪਈਆ ਬਾਹਰ ਲਾ ਕੇ ਜਾਂਦੇ ਹਾਂ, ਮੁੜ ਕੇ ਕੀ ਪਤਾ ਸਾਡਾ ਉੱਥੇ ਫਿਊਚਰ ਹੈਗਾ ਕਿ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਤੋਂ ਚੰਗਾ ਆਪਾਂ ਇੱਥੇ ਹੀ ਉਹੀ ਪੈਸੇ ਇੱਥੇ ਲਾ ਕੇ ਆਪਾਂ ਕੰਮ ਕਰੀਏ। ਆਪਾਂ ਖੁਦ ਦੇਖਦੇ ਵੀ ਹਾਂ, ਖੁਦ ਇੱਕ ਹਸਬੈਂਡ ਵਾਈਫ ਪੰਜਾਬੀ ਕਪਲ ਆ, ਉਹ ਖੁਦ ਮਤਲਬ ਕਿ ਰਲ ਕੇ ਕੰਮ ਕਰਦੇ ਆ ਇੱਥੇ, ਕਿ ਆਪਾਂ ਖੁਦ ਦੇਖਦੇ ਹਾਂ।
ਹੂੰ ਹੂੰ ਬਿਲਕੁਲ।
ਅਤੇ ਮੇਰਾ ਤਾਂ ਇਹੀ ਕਹਿਣਾ ਕਿ ਆਪਾਂ ਇੱਥੇ ਰਹਿ ਕੇ ਕੰਮ ਕਰੀਏ, ਨਾਲੇ ਨਸ਼ਿਆਂ ਤੋਂ ਆਪਾਂ ਪਿੱਛੇ ਜਿਹੇ ਰਹੀਏ।
ਹੂੰ ਹੂੰ ਉਹ ਦੇਖ ਸਕਦੇ ਹੋ ਕਿ ਭਾਈ ਸਾਹਿਬ ਦਾ ਕਿੰਨਾ ਅੱਛਾ ਇਹਨਾਂ ਦਾ ਸਿਸਟਮ ਹੈਗਾ, ਕਿੰਨਾ ਵਧੀਆ ਤਰੀਕਾ ਹੈਗਾ ਕਿ ਕਈ ਲੋਕ ਤਾਂ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਪਰ ਇਹਨਾਂ ਦਾ ਇਹ ਕਹਿਣਾ ਹੈਗਾ ਕਿ ਜਿੰਨੀ ਕੁ ਕਮਾਈ ਹੈਗੀ ਆ ਮੈਂ ਓਨੀ ਕੁ ਹੀ ਕਮਾਈ ਦੇ ਵਿੱਚ ਆਪਣਾ ਪਰਿਵਾਰ ਆਪਣਾ ਘਰ ਸੰਭਾਲ ਸਕਦਾ ਹੈਗਾ। ਔਰ ਬਾਈ ਜੀ ਇੱਕ ਮੈਨੂੰ ਹੋਰ ਗੱਲ ਦੱਸੋ, ਸਰਕਾਰਾਂ ਵੱਲੋਂ ਕਿਸੇ ਨੇ ਕੀਤੀ ਹੋਵੇ ਗੱਲ?
ਸਰਕਾਰ ਵੱਲੋਂ ਕੋਈ ਨਹੀਂ, ਕਾਫੀ ਇੰਟਰਵਿਊ ਅੱਗੇ ਵੀ ਹੋਏ ਆ ਪਰ ਕੋਈ ਹੈਲਪ ਨਹੀਂ ਸਰਕਾਰ ਵੱਲੋਂ ਕੋਈ।
ਕਿੰਨੀ ਕੁ ਪਹਿਲਾਂ ਇੰਟਰਵਿਊ ਹੋਈਆਂ?
ਪਹਿਲਾਂ ਹੋਈਆਂ 4-5 ਇੰਟਰਵਿਊ ਹੋਈਆਂ ਮੇਰੇ।
ਤੇ ਕਦੀ ਕਦੀ ਹੈ ਜਾਣੀ ਤੁਹਾਨੂੰ ਅਗਰ ਤੁਸੀਂ ਜ਼ੋਮੈਟੋ ਦਾ ਕੰਮ ਕਰਦੇ ਹੋ ਤੁਹਾਨੂੰ ਕਦੀ ਔਖਾ ਤਾਂ ਨਹੀਂ ਲੱਗਦਾ ਕਦੀ ਤੁਹਾਨੂੰ?
ਹਾਂਜੀ। ਨਹੀਂ, ਔਖਾ ਤਾਂ ਨਹੀਂ, ਉਹ ਤਾਂ ਚਲੋ ਜਿੱਦਾਂ ਬੰਦਾ ਕਹਿੰਦਾ ਨਾ ਜਿਸ ਕੰਮ ਵਿੱਚ ਉਹ ਫਿਰ ਆਪਣੇ ਆਪ ਨੂੰ ਢਾਲ ਲੈਂਦਾ ਆ, ਅਤੇ ਚਲੋ ਉਹ ਆਪਾਂ ਨੂੰ ਆਦਤ ਹੈਗੀ।
ਹੂੰ ਹੂੰ ਹਾਂ। ਅੱਛਾ, ਤੁਹਾਨੂੰ ਇੱਕ ਮੈਂ ਗੱਲ ਹੋਰ ਕਹੂੰਗਾ, ਹੁਣ ਜਿਵੇਂ ਮੰਨ ਲਓ ਹੁਣ ਤੁਸੀਂ ਇੱਥੇ ਬੈਠੇ ਹੋ, ਠੀਕ ਹੈ, ਤੇ ਤੁਸੀਂ ਪਿੱਛੇ ਬੈਗ ਰੱਖਿਆ ਜ਼ੋਮੈਟੋ ਦਾ, ਤੇ ਮੰਨ ਲਓ ਸਾਹਮਣੇ ਦੁਕਾਨ ਤੋਂ ਤੁਸੀਂ ਕੋਈ ਸਮਾਨ ਲੈਣਾ ਜਾਂ ਕੋਈ ਉਹ ਡਿਲੀਵਰੀ ਤੁਸੀਂ ਕਿੱਦਾਂ ਪੈਕ ਕਰੋਗੇ?
ਹਾਂਜੀ ਹਾਂਜੀ। ਉਹ ਮੈਂ ਇੱਦਾਂ ਕਰਦਾ ਕਿ ਇੱਕ ਜ਼ੋਮੈਟੋ ਵਿੱਚ ਐਪ 'ਚ ਨੰਬਰ ਦਿੱਤਾ ਹੁੰਦਾ ਆ ਕਸਟਮਰ ਦਾ ਜਾਂ ਨਾਲੇ ਦੁਕਾਨ ਦਾ ਜਿੱਥੋਂ ਆਪਾਂ ਔਡਰ ਚੱਕਣਾ ਹੁੰਦਾ, ਉਹਨਾਂ ਨੂੰ ਫੋਨ ਕਰ ਦਈਦਾ ਆਪਾਂ, ਅਤੇ ਉਹ ਵੀ ਆਪਾਂ ਦੱਸ ਦਈਦਾ ਕਿ ਹੈਂਡੀਕੈਪਡ ਆ ਮੈਂ, ਕਿ ਉੱਪਰ ਆ ਨਹੀਂ ਸਕਦਾ, ਜੇ ਰਿਕੁਐਸਟ ਹੈ ਕਿ ਤੁਸੀਂ ਨੀਚੇ ਹੀ ਇੰਨਾ ਕਰ ਦਿੰਦੇ।
ਜੀ ਜੀ। ਅੱਛਾ ਜੀ। ਯਾਨੀ ਐਨੀ ਕੁ ਉਹ ਕਰ ਲੈਂਦੇ ਰਿਕੁਐਸਟ, ਮੰਨ ਲੈਂਦੇ ਰਿਕੁਐਸਟ?
ਹਾਂਜੀ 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 ਹਾਂਜੀ। ਬਾਕੀ ਇੱਕ ਅੱਧਾ ਕਸਟਮਰ ਜਿਹੜਾ ਹੁੰਦਾ, ਤੁਹਾਨੂੰ ਪਤਾ ਇੱਕ ਪੁੱਠੇ ਦਿਮਾਗ ਵਾਲਾ ਹੁੰਦਾ, ਇੱਕ ਅੱਧਾ ਔਡਰ ਪਿਆ ਇੱਦਾਂ ਕਿ ਉਹ ਕਸਟਮਰ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੋਇਆ ਕਿ ਉੱਪਰ ਹੀ ਆ ਕੇ ਲਵੋ, ਦੇ ਕੇ ਜਾਓ ਔਡਰ।
ਅੱਛਾ ਅੱਛਾ।
ਫਿਰ ਮੈਂ ਉੱਥੇ 'ਤੇ ਜਿਹੜਾ ਸਿਕਿਉਰਿਟੀ ਗਾਰਡ ਸੀਗਾ, ਫਿਰ ਉਹਨੂੰ ਮੈਂ ਔਡਰ ਫੜਾ ਤਾ, ਉਹ ਕਹਿੰਦਾ ਮੈਂ ਦੇ ਆਉਣਾ।
ਹਾਂ। ਅੱਛਾ।
ਅਤੇ ਉਹ ਬਹੁਤ ਪਹਿਲਾਂ ਹੋਇਆ, ਹੁਣ ਤਾਂ ਨਹੀਂ ਵੈਸੇ, ਬਹੁਤ ਘੱਟ ਹੋਇਆ, ਪਰ ਕਈ ਲੋਕ ਨਹੀਂ ਸਮਝਦੇ ਇਸ ਚੀਜ਼ ਨੂੰ।
ਹਾਂ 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 ਬਿਲਕੁਲ।
ਚਲੋ ਬਾਕੀ ਆਪਾਂ ਕੀ ਕਹਿ ਸਕਦੇ ਆਪਣੇ।
ਹਾਂ, ਹਰੇਕ ਦੀ ਆਪਣੀ ਆਪਣੀ ਸੋਚ ਹੈ, ਹਨਾ?
ਹਾਂਜੀ ਹਾਂਜੀ, ਇਹੀ ਕਹਿਣਾ ਚਾਹੁੰਦਾ ਕਿ ਆਪਣੀ ਆਪਣਾ ਮਾਇੰਡ ਆ, ਕੀ ਸੋਚਦਾ ਪਿਆ।
ਇਹ ਆ।
ਤੇ ਦੇਖਿਆ ਜਾਵੇ ਆ ਤੁਹਾਡੇ ਜਰੀਏ ਵੀਡੀਓ ਲਾਈਵ ਚੱਲਦਾ ਪਿਆ ਹੈਗਾ ਇਹ, ਤੇ ਤੁਹਾਡੇ ਜਰੀਏ ਨਾ ਇਹ ਆਪਾਂ ਮੈਸੇਜ ਦੇਣਾ ਹੋਰ ਅੱਜ ਕੱਲ੍ਹ ਦੇ ਨੌਜਵਾਨ ਨੂੰ, ਜਿਹੜੇ ਕਿ ਨੌਜਵਾਨ ਜਿਹੜੇ ਐਨੇ ਕੁ ਚੋਰੀਆਂ ਠੱਗੀਆਂ ਕਰਦੇ ਆ ਰਹੇ ਹੈਗੇ ਨੇ ਔਰ ਨਸ਼ੇ ਦਲਦਲ ਵਿੱਚ ਫਸੇ ਹੋਏ ਨੇ, ਔਰ ਇੱਕ ਤੁਸੀਂ ਇੱਕ ਹੈਂਡੀਕੈਪ ਹੋ ਕੇ ਇੰਨੀ ਤੁਸੀਂ ਮਿਹਨਤ ਕਰਦੇ ਆ ਰਹੇ ਹੈਗੇ ਹੋ ਔਰ ਆਪਣਾ ਪਰਿਵਾਰ ਵੀ ਤੁਸੀਂ ਦੇਖਦੇ ਹੋ, ਠੀਕ ਹੈ, ਤੇ ਉਸ ਤੋਂ ਆਪਣੇ ਮਾਤਾ ਜੀ ਨੂੰ ਵੀ ਦੇਖਦੇ ਹੋ, ਉਹ ਇੱਕ ਰਾਗੀ ਵੀ ਹੈਗੇ ਹੋ ਤੁਸੀਂ, ਠੀਕ ਹੈ। ਤੇ ਮੈਂ ਤਾਂ ਇਹ ਕਹੂੰਗਾ ਕਿ ਸਾਰੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈਗੇ ਨੇ ਇਸ ਬਾਈ ਜੀ ਵਰਗੇ ਬਣਨ। ਔਰ ਦੇਖ ਸਕਦੇ ਹੋ ਬਿਲਕੁਲ ਬਾਈ ਜੀ ਇੱਕ ਹੈਂਡੀਕੈਪ ਹੈਗੇ ਨੇ, ਔਰ ਮੈਂ ਕੈਮਰਾਮੈਨ ਭਾਈ ਕਹੂੰਗਾ ਦੇਖ ਸਕਦੇ ਹੋ ਕਿ ਇਹ ਐਕਟਿਵਾ ਦੇ ਉੱਤੇ ਹੀ ਹੁੰਦੇ ਨੇ ਔਰ ਐਕਟਿਵਾ ਦੇ ਉੱਤੇ ਆਪਣਾ ਗੱਡੀ ਬੈਕ ਕਰਦੇ ਆ ਔਰ ਅੱਗੇ ਨੂੰ ਕਰਦੇ ਹੈਗੇ ਨੇ। ਤਾਂ ਇਹਨਾਂ ਦੀ ਵੀਡੀਓ ਨੂੰ ਇਹਨਾਂ ਨੂੰ ਦੇਖ ਕੇ ਦੇਖਿਆ ਜਾਵੇ ਤਾਂ ਇਹਨਾਂ ਨੂੰ ਮੈਂ ਦੇਖ ਕੇ ਹੀ ਇੱਕ ਤਰ੍ਹਾਂ ਦਾ ਮੇਰਾ ਮਨ ਭਰ ਗਿਆ ਕਿ ਬਾਈ ਜੀ ਰਸਤੇ 'ਚ ਗੱਡੀ ਮੋੜਦੇ ਹੋਏ ਸੀ, ਮੈਨੂੰ ਦੇਖ ਕੇ ਰੋਕ ਲਿਆ। ਪਰ ਇਹ ਤਾਂ ਮੈਂ ਇਹ ਕਹੂੰਗਾ ਕਿ ਅੱਜ ਦੇ ਯੁਵਾ ਪੀੜ੍ਹੀ ਨੂੰ ਕਿ ਇਹਨਾਂ ਬਾਈ ਜੀ ਵਰਗੇ ਬਣੋ, ਨਸ਼ੇ ਦੀ ਦਲਦਲ 'ਚ ਨਾ ਜਾਓ ਤੁਸੀਂ। ਤੇ ਇਸ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਉੱਤੇ, ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਤੇ, ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।